ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਰਾਧਨਾ, ਵਾਰਡ ਇੰਚਾਰਜ ਵਾਰਡ ਨੰਬਰ 65 ਤੋਂ। ਜਿਸ ਤਰ੍ਹਾਂ ਕਿ ਵਾਰਡ ਜੈਨ ਕਲੋਨੀ ਦੇ ਵਿੱਚ ਕਈ ਸਾਲਾਂ ਤੋਂ ਇੱਥੇ ਸੜਕਾਂ ਨਹੀਂ ਬਣੀਆਂ ਸੀਗੀਆਂ, ਅੱਜ ਅਸੀਂ ਜੈਨ ਕਲੋਨੀ ਦੇ ਵਿੱਚ ਮਹੂਰਤ ਕੀਤਾ ਸੜਕਾਂ ਦਾ ਔਰ ਮੈਂ ਐਮਪੀ ਸਾਹਿਬ ਸੰਜੀਵ ਅਰੋੜਾ ਜੀ ਦਾ ਦਿਲੋਂ ਧੰਨਵਾਦ ਕਰਦੀ ਹਾਂ, ਜਿਹੜਾ ਵਾਰਡ ਨੰਬਰ 65 ਦੇ ਵਿੱਚ ਇੰਨੀ ਸਪੀਡਾਂ ਨਾਲ ਕੰਮ ਹੋ ਰਿਹਾ। ਅਸੀਂ ਪਿਛਲੀਆਂ ਸਰਕਾਰਾਂ ਜਿਹੜੀਆਂ ਸੀਗੀਆਂ, ਇੱਦਾਂ ਕੰਮ ਹੁੰਦਾ ਨਹੀਂ ਦੇਖਿਆ ਜੀ ਅਸੀਂ।
ਕਿੱਦਾਂ ਦੇ ਕੰਮ ਹੋ ਚੁੱਕੇ ਆ, ਕਿੱਦਾਂ ਦੇ ਰਹਿ ਗਏ ਆ ਇਲਾਕੇ ਦੇ ਮੇਰੇ ਕਰਾਉਣ?
ਸਰ ਦੇਖੋ, ਸਾਡੇ ਜਦੋਂ ਦੇ ਐਮਪੀ ਸਾਹਿਬ ਸੰਜੀਵ ਅਰੋੜਾ ਜੀ ਆਏ ਨੇ, ਸੱਤ ਟਰਾਂਸਫਾਰਮ ਲੱਗੇ, 200 ਪਲੱਸ ਲਾਈਟ ਲਾ ਦਿੱਤੀ ਹੈ। ਜੋ ਵੀ ਪੈਚ ਵਰਕ ਮੇਰੇ ਏਰੀਏ ਦੇ ਵਿੱਚ ਹੋ ਰਿਹਾ 65 ਨੰਬਰ ਵਾਰਡ ਦੇ ਵਿੱਚ, ਜਿਸ ਤਰ੍ਹਾਂ ਤੁਹਾਨੂੰ ਸੰਜੀਵ ਜੀ ਨੇ, ਬਿੱਟੂ ਜੀ ਨੇ ਬਤਾਇਆ ਹੀ ਹੈ, ਸਾਡੇ ਜੋਰਾਂ ਸ਼ੋਰਾਂ ਨਾਲ ਵਾਰਡ ਦੇ ਵਿੱਚ ਕੰਮ ਹੋ ਰਹੇ ਨੇ। ਮੈਂ ਸੰਜੀਵ ਅਰੋੜਾ ਜੀ ਦਾ ਦਿਲੋਂ ਧੰਨਵਾਦ ਕਰਦੀ ਹਾਂ ਜੀ।
ਇਲਾਕਾ ਵਾਸੀ ਖੁਸ਼ ਆ ਜੀ ਸੜਕ ਬਣੀ?
ਬਿਲਕੁਲ ਸਰ, ਦੇਖੋ ਤੁਸੀਂ ਵਿਊ ਲੈ ਹੀ ਰਹੇ ਨੇ, ਇਲਾਕਾ ਦਾ ਵਾਸੀ ਬਹੁਤ ਜ਼ਿਆਦਾ ਖੁਸ਼ ਹੈ, ਸਾਰੇ ਇਲਾਕਾ ਵਾਸੀ ਖੜ੍ਹੇ ਨੇ।
ਮੈਂ ਤੁਹਾਡਾ ਆਪਣਾ ਮਨੀ ਸਾਈ ਪ੍ਰਧਾਨ, ਆਮ ਆਦਮੀ ਪਾਰਟੀ, ਵਾਰਡ ਨੰਬਰ 65। ਮੇਰੇ ਨਾਲ ਮੇਰੇ ਮਿਸਿਜ਼ ਆਰਾਧਨਾ ਮਨੀ ਸਾਈ ਜੀ, ਇੰਚਾਰਜ ਵਾਰਡ ਨੰਬਰ 65। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਪਿਛਲੇ 15-20 ਸਾਲਾਂ ਤੋਂ ਜਿਹੜੀ ਮਹਾਵੀਰ ਜੈਨ ਕਲੋਨੀ ਦੀ ਸਭ ਤੋਂ ਵੱਡੀ ਮੁੱਖ ਮੰਗ ਸੀਗੀ, ਉਹ ਇਹ ਸੀਗੀ ਵੀ ਗੋਪਾਲ ਨਗਰ ਦੀ ਪੁਲੀ ਤੋਂ ਲੈ ਕੇ ਮਹਾਵੀਰ ਜੈਨ ਕਲੋਨੀ ਬੁੱਢੇ ਦਰਿਆ ਵਾਲੀ ਰੋਡ ਆ ਜਿਹੜੀ ਪ੍ਰੋਪਰ ਬਣਾਈ ਜਾਵੇ। ਅੱਜ ਅਸੀਂ ਉਹ ਰੋਡ ਦਾ ਜਿਹੜਾ ਸ਼ੁਭਾਰੰਭ ਵਾਰਡ ਨੰਬਰ 65 ਦੀ ਜਿੱਥੇ ਹੱਦ ਖਤਮ ਹੁੰਦੀ ਆ, ਲੀਅਰ ਵੈਲੀ, ਗਲੀ ਨੰਬਰ 13-14 ਮਹਾਵੀਰ ਜੈਨ ਕਲੋਨੀ ਤੋਂ ਸ਼ੁਰੂ ਕੀਤੀ ਆ ਰੋਡ ਬਣਾਉਣੀ ਤੇ ਅਗਲੇ 2-4 ਦਿਨਾਂ ਦੇ ਵਿੱਚ ਇਹ ਰੋਡ ਆ ਜਿਹੜੀ ਬਣ ਕੇ ਤਿਆਰ ਹੋ ਜੂਗੀ। ਤਕਰੀਬਨ 80 ਤੋਂ 82 ਲੱਖ ਰੁਪਏ ਦੀ ਲਾਗਤ ਦੇ ਵਿੱਚ ਜਿਹੜਾ, ਕਿੰਨਾ ਸਰ? 84 ਲੱਖ ਰੁਪਏ ਦੀ ਲਾਗਤ 'ਚ ਜਿਹੜਾ ਇਹ ਐਸਟੀਮੇਟ ਆਪਣਾ ਪਾਸ ਹੋਇਆ ਵਾ। 84 ਲੱਖ ਦੀ ਲਾਗਤ ਦੇ ਨਾਲ ਇਹ ਕਾਰਪੋਰੇਸ਼ਨ ਦੀ ਹੱਦ ਤੱਕ ਜਿਹੜੀ ਰੋਡ ਆ ਪ੍ਰੋਪਰ ਬਣਾਈ ਜਾਣੀ ਆ, ਪਵਿੱਤਰ ਨਗਰ ਦੀ ਪੁਲੀ ਦੇ ਕੋਲੋਂ ਲੈ ਕੇ ਜੀ। ਸੋ ਇਲਾਕਾ ਨਿਵਾਸੀ ਇਹਦੇ ਨਾਲ ਬਹੁਤ ਖੁਸ਼ ਨੇ। ਵਿਕਾਸ ਦੇ ਕੰਮਾਂ ਦੀ ਜਿਹੜੀ ਲਹਿਰ ਆ ਸਾਡੇ ਐਮਪੀ ਸੰਜੀਵ ਅਰੋੜਾ ਜੀ ਦੇ ਆਉਣ ਨਾਲ ਚਾਰ ਗੁਣਾ ਵੱਧ ਗਈ ਆ ਜੀ। ਇਹਨਾਂ ਦੇ ਇੱਕ ਪਾਰਕ ਦੇ ਕੋਲੇ ਟਰਾਂਸਫਾਰਮ ਚੇਂਜ ਕੀਤਾ, ਇੱਕ ਸਟਾਰਟਿੰਗ ਦੇ ਕੋਲੇ ਇਹਨਾਂ ਦੇ ਜਿੱਥੇ ਮਹਾਵੀਰ ਜੈਨ ਕਲੋਨੀ ਐਂਟਰ ਹੁੰਦੇ ਆ, ਇੱਕ ਲਾਸਟ ਪੁਆਇੰਟ ਦੇ ਉੱਤੇ ਖੇਤਾਂ ਦੇ ਵਿੱਚ ਜਿਹੜਾ ਟਰਾਂਸਫਾਰਮ ਹੈ। ਟੋਟਲ ਤਿੰਨ ਟਰਾਂਸਫਾਰਮਰ ਸੀ ਮਹਾਵੀਰ ਜੈਨ। ਪੂਰੇ ਇਲਾਕਾ ਨਿਵਾਸੀ ਤੁਹਾਡੇ ਨਾਲ ਨੇ ਜੀ, ਤੁਸੀਂ ਇਹਨਾਂ ਦੇ ਵਿਊ ਲੈ ਸਕਦੇ ਹੋ ਜੀ, ਪੂਰੇ ਖੁਸ਼ ਨੇ। ਹੁਣ ਇਹਨਾਂ ਦੀਆਂ ਕੁਝ ਹੋਰ ਛੋਟੀਆਂ ਜਿਹੀਆਂ ਮੰਗਾਂ, ਇੱਕ ਗੰਦੇ ਪਾਣੀ ਦੀ ਸਮੱਸਿਆ ਇਹਨਾਂ ਨੇ ਮੈਨੂੰ ਅੱਜ ਦੱਸੀ ਆ ਵੀ ਮਹਾਵੀਰ ਜੈਨ ਕਲੋਨੀ ਬੜੀ ਪ੍ਰੋਬਲਮ ਆ, ਉਹ ਅਸੀਂ ਹੁਣ ਚੈੱਕ ਕਰਾਵਾਂਗੇ ਕੱਲ੍ਹ ਆਪਣੀ ਟੀਮ ਭੇਜ ਕੇ O&M cell ਦੀ, ਵੀ ਜੇ ਤਾਂ ਕੋਈ ਪਾਈਪਲਾਈਨ ਦਾ ਫਾਲਟ ਹੋਊਗਾ ਉਹਨੂੰ ਕਲੀਅਰ ਕੀਤਾ ਜਾਊਗਾ, ਜੇ ਕੋਈ
ਸਾਹਿਲ ਕੁਮਾਰ ਹੈ ਜੀ ਤੇ ਮੈਂ ਜੈਨ ਕਲੋਨੀ ਦਾ ਵਾਸੀ ਹਾਂ। ਜਿਵੇਂ ਕਿ ਸਾਡੇ ਵੱਡੇ ਭਾਈ ਸਾਹਿਬ ਬਿੱਟੂ ਜੀ ਨੇ ਤੁਹਾਨੂੰ ਦੱਸਿਆ ਕਿ ਜਿਹੜੀ ਰੋਡ ਆ ਸਾਡੀ 10-15 ਸਾਲ ਦੀ ਡਿਮਾਂਡ ਸੀਗੀ, ਲੇਕਿਨ ਕਈ ਸਰਕਾਰਾਂ ਆਈਆਂ ਕਿ ਕਈ ਗਈਆਂ, ਪਰ ਕਿਸੇ ਨੇ ਵੀ ਸਾਡੀ ਇਹ ਫਰਿਆਦ ਨਹੀਂ ਸੁਣੀ। ਸਾਨੂੰ ਬੜੀ ਪਰੇਸ਼ਾਨੀ ਹੁੰਦੀ ਸੀ ਇੱਥੋਂ ਲੰਘਣ ਲਈ, ਆਉਣ ਜਾਣ ਲਈ, ਤੇ ਅੱਜ ਸੰਜੀਵ ਅਰੋੜਾ ਜੀ ਕਰਕੇ, ਬਿੱਟੂ ਸਾਈਂ ਜੀ ਕਰਕੇ ਤੇ ਸਾਡੇ ਬਿੱਟੂ ਪ੍ਰਧਾਨ ਜੀ ਕਰਕੇ ਇਹ ਸਭ ਪੋਸੀਬਲ ਹੋ ਸਕਿਆ ਵੀ ਇਹ ਰੋਡ ਬਣਨ ਜਾ ਰਹੀ ਹੈ। ਅਸੀਂ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਆਮ ਆਦਮੀ ਪਾਰਟੀ ਦੇ ਅਸੀਂ ਬਹੁਤ ਧੰਨਵਾਦੀ ਹਾਂ। ਤੇ ਪਲੱਸ ਸਾਡੀ ਇੱਕ ਹੋਰ ਡਿਮਾਂਡ ਆ ਜੀ, ਜੋ ਮੈਂ ਤੁਹਾਡੇ ਮਾਧਿਅਮ ਨਾਲ ਉਹ ਕਹਿਣਾ ਚਾਹੂੰਗਾ। ਸਾਡੇ ਇੱਥੇ ਇੱਕ ਪੁਲੀ ਆ ਜੀ, ਘੱਟੋ ਘੱਟ 10-15 ਸਾਲ ਹੋ ਗਏ ਸੁਣਦੇ ਵੀ ਉਹ ਪੁਲੀ ਬਣੇਗੀ, ਲੇਕਿਨ ਅੱਜ ਤੱਕ ਉਹ ਪੁਲੀ ਕਦੇ ਟੈਂਡਰ ਲਾਗੂ ਪਤਾ ਨਹੀਂ ਹੋਇਆ ਕਿ ਨਹੀਂ ਹੋਇਆ, ਪਤਾ ਨਹੀਂ, ਅੱਜ ਤੱਕ ਨਹੀਂ ਬਣੀ। ਸਾਡੀ ਡਿਮਾਂਡ ਹੈ ਜੀ, ਸਾਨੂੰ ਜੈਨ ਕਲੋਨੀ ਤੋਂ ਹੰਬੜਾ ਰੋਡ ਨਾਲ ਅਟੈਚ ਕਰਦੀ ਇੱਕ ਪੁਲੀ ਦਿੱਤੀ ਜਾਵੇ। ਬਸ ਇਹੀ ਤੁਹਾਡੇ ਨਾਲ ਬੇਨਤੀ ਹੈ ਕਿ ਤੁਸੀਂ ਸਾਡੀ ਗੱਲ ਪ੍ਰਸ਼ਾਸਨ ਤੱਕ ਪਹੁੰਚਾਓ।
ਅੱਜ ਇਹ ਹੈ ਜੀ, ਸਾਡੇ 20 ਸਾਲ ਹੋ ਗਏ ਸੀਗੇ, ਤਾਰਾਂ ਨਹੀਂ ਪਈਆਂ, ਟਰਾਂਸਫਾਰਮ ਨਹੀਂ ਰੱਖਿਆ ਗਿਆ। ਹੁਣ ਮੁਹੱਲੇ ਦੀ ਸੁਵਿਧਾ ਹੋ ਗਈ ਆ।
ਜਿਹੜੀ ਨਹੀਂ ਪਹਿਲਾਂ ਹੋਈਆਂ ਸੀਗੀ। ਠੀਕ ਹੈ ਜੀ।
ਹੁਣ ਟਰਾਂਸਫਾਰਮਰ ਰੱਖਦੇ ਜੀ ਦੋ, ਹੁਣ ਖੁਸ਼ ਹੋ?
ਹਾਂਜੀ। ਹਾਂਜੀ, ਹੁਣ ਖੁਸ਼ ਹਾਂ।
ਤਾਰਾਂ ਵੀ ਪੈ ਗਈਆਂ ਨਵੀਆਂ?
ਹਾਂਜੀ, ਤਾਰਾਂ ਵੀ ਪੈ ਰੋਡ ਵੀ ਬਣ ਗਿਆ ਜੀ।
ਕੰਮ ਹੋ ਰਹੇ ਨੇ?
ਇਹ ਕਿੰਨੇ ਸਾਲਾਂ ਦਾ ਸੀਗਾ ਰੋਡ?
ਇਹ ਤਾਂ ਸਾਰੀ ਉਮਰ ਹੀ ਹੋ ਗਈ ਜੀ ਸਾਨੂੰ ਤਾਂ ਇੱਥੇ।
ਮੈਂ ਸੰਜੀਵ ਕੁਮਾਰ ਬਿੱਟੂ, ਪ੍ਰਧਾਨ, ਮਹਾਵੀਰ ਜੈਨ ਕਲੋਨੀ। ਇਹ 10-15 ਸਾਲਾਂ ਤੋਂ ਇਸ ਰੋਡ ਦਾ ਕੰਮ ਨਹੀਂ ਹੋ ਰਿਹਾ ਸੀਗਾ। ਸਾਡੇ ਸੰਜੀਵ ਅਰੋੜਾ ਜੀ ਨੇ ਔਰ ਮਣੀ ਸਾਈਂ ਜੀ ਦੇ ਪਿਆਰ ਸਦਕਾ ਔਰ ਮਹੱਲੇ ਦਾ ਪਿਆਰ ਸਦਕਾ ਇਹ ਕੰਮ ਪੂਰੇ ਜ਼ੋਰਾਂ 'ਤੇ ਹੈ। ਅੱਜ ਇਹਦਾ ਉਦਘਾਟਨ ਕੀਤਾ ਗਿਆ ਹੈ ਸਾਡੀ ਭੈਣ ਅਰਾਧਨਾ ਸਾਈਂ ਵੱਲੋਂ, ਕਿਉਂਕਿ ਸਾਰਾ ਮਹੱਲਾ ਹੀ ਖੁਸ਼ ਹੈ। ਦੇਖ ਲਓ ਦੋਸਤੋ, ਇਹ ਕਈਆਂ ਸਰਕਾਰਾਂ ਆਈਆਂ, ਸਾਨੂੰ ਝੂਠੇ ਆਸ਼ਵਾਸਨ ਦੇ ਕੇ ਕਹਿੰਦੇ ਸੀ ਤੁਹਾਡਾ ਰੋਡ ਬਣਾ ਦੇਣਾ ਵਾ, ਗੋਪਾਲ ਨਗਰ ਤੋਂ ਲੈ ਕੇ ਮਹਾਵੀਰ ਜੈਨ ਕਲੋਨੀ ਜੁਆਇੰਟ ਕਰ ਦੇਣਾ ਵਾ, ਲੇਕਿਨ ਕਿਸੇ ਨੇ ਸਾਡੀ ਸਾਰ ਨਹੀਂ ਲਿੱਤੀ। ਸਾਡੀ ਭੈਣ, ਸਾਡੇ ਮਣੀ ਸਾਈ ਜੀ, ਸਾਡੇ ਐਮਪੀ ਸੰਜੀਵ ਅਰੋੜਾ ਜੀ ਦੀ ਬਦੌਲਤ ਅੱਜ ਇਹ ਸ਼ੁਭ ਕਾਰਿਆ ਉਦਘਾਟਨ ਕੀਤਾ ਗਿਆ ਹੈ ਸਾਡੀ ਭੈਣ ਵੱਲੋਂ। ਧੰਨਵਾਦ ਜੀ।
ਕਿੱਦਾਂ ਦੇ ਵਿਕਾਸ ਦੇ ਕੰਮ ਰਹਿ ਗਏ, ਕਿੱਦਾਂ ਦੇ ਹੋਣੇ ਹੋਏ?
ਵਿਕਾਸ ਦੇ ਕੰਮ ਤੇ ਪੂਰੇ ਜ਼ੋਰਾਂ 'ਤੇ ਜੀ। ਸਾਡੇ ਦੋ ਟਰਾਂਸਫਾਰਮਰ ਸੀ 200 ਕਿਲੋ ਵਾਟ ਦੇ, ਸਾਈਂ ਜੀ ਦੇ 325 ਕਿਲੋ ਵਾਟ ਦੇ ਲਵਾਤੇ ਆ ਔਰ ਨਵੀਆਂ ਤਾਰਾਂ ਪਵਾਤੀਆਂ, ਤਾਰਾਂ ਨਵੀਆਂ ਪੈ ਗਈਆਂ ਜੀ, ਪੈਚ ਵਰਕ ਹੋ ਗਿਆ ਜੀ ਸਾਡਾ ਸਾਰਾ ਤੇ ਸੁਪਰ ਸੈਕਸ਼ਨ ਮਸ਼ੀਨਾਂ ਨਾਲ ਸਾਰਾ ਕੰਮ ਹੋ ਗਿਆ ਜੀ। ਤਕਰੀਬਨ ਕੋਈ ਕੰਮ ਜਿਹੜਾ ਆ ਉਹ ਪੈਂਡਿੰਗ ਨਹੀਂ ਹੈ ਜੀ ਇਸ ਵੇਲੇ। ਸਾਈਂ ਜੀ ਔਰ ਸਾਡੀ ਭੈਣ ਅਰਾਧਨਾ ਮਣੀ ਸਾਈਂ ਵੱਲੋਂ ਸਾਰੇ ਕੰਮ ਜ਼ੋਰਾਂ ਤੇ ਆ। ਸਾਡਾ ਮਹੱਲਾ ਪੂਰਾ ਖੁਸ਼ ਹੈ ਜੀ ਇਸ ਗੱਲੋਂ।
ਮਾਤਾ ਜੀ।